ਖੰਨਾ ਦੇ ਪਿੰਡ ਇਕੋਲਾਹਾ ਵਿਖੇ ਖਾਲਿਸਤਾਨ ਸਮਰਥਨ ਨਾਅਰੇ ਲਿਖੇ ਗਏ, ਜਿਸ ਦੀ ਵੀਡੀਓ ਅਤੰਕੀ ਗੁਰਵੰਤ ਸਿੰਘ ਪੰਨੂ ਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਜ਼ਿੰਮੇਵਾਰੀ ਲਿੱਤੀ। ਪੁਲਿਸ ਨੇ ਕਾਰਵਾਈ ਕਰਦੇ ਹੋਏ ਖੰਨਾ ਸਦਰ ਥਾਣਾ ਵਿਖੇ ਪੰਨੂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਕੋਲਾਹਾ ਪਿੰਡ ਵਿਖੇ ਇੱਕ ਮੰਦਿਰ ਦੀ ਕੰਧ ਤੇ ਖਾਲਿਸਤਾਨ ਜਿੰਦਾਬਾਦ ਲਿਖਿਆ ਹੋਇਆ ਸੀ ਅਤੇ ਕੋਲ ਹੀ ਇੱਕ ਸਾਈਨ ਬੋਰਡ ਤੇ ਐਸਐਫਜੇ ਲਿਖਿਆ ਹੋਇਆ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਲੋਗਨਾਂ ਤੇ ਕਾਲਖ ਪੋਤ ਦਿੱਤੀ ਅਤੇ ਮੰਦਿਰ ਕਮੇਟੀ ਦੇ ਰਕੇਸ਼ ਸੂਦ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ। ਉੱਥੇ ਹੀ ਪੁਲਿਸ ਕੈਮਰੇ ਖੰਗਾਲ ਰਹੀ ਹੈ ਤਾਂ ਜੋ ਸਲੋਗਨ ਲਿਖਣ ਵਾਲਿਆਂ ਦੀ ਪਹਿਚਾਣ ਹੋ ਸਕੇ। ਉੱਥੇ ਹੀ ਪੁਲਿਸ ਨੇ ਲੋਕਾਂ ਤੋਂ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਵੀ ਕੀਤੀ।
ਵਿੱਚ ਕੋਈ ਖਾਲਿਸਤਾਨੀ ਸਲੋਗਨ ਲਿਖੇ ਗਏ ਨੇ।
ਇਹ ਹਾਂਜੀ, ਅੱਜ ਸਾਨੂੰ ਸਵੇਰ ਹੀ ਸੋਸ਼ਲ ਮੀਡੀਆ ਤੋਂ ਪਹਿਲਾਂ ਪਤਾ ਲੱਗਿਆ। ਉਹਦੇ 'ਚ ਗੁਰਪਤਵੰਤ ਸਿੰਘ ਪੰਨੂ ਐਸਜੀਐਫ ਵਾਲਾ ਬੋਲ ਰਿਹਾ ਸੀਗਾ ਕਿ ਉਹਨੇ ਕੋਈ ਇਕਲਾਹੇ ਤੇ ਰਾਜਪੁਰੇ ਕੰਧਾਂ ਤੇ ਕੁਛ ਲਿਖਿਆ। ਉੱਥੇ ਜਾ ਕੇ ਜਦੋਂ ਦਰਿਆਫਤ ਕੀਤਾ ਤੇ ਪਤਾ ਲੱਗਿਆ ਵੀ ਡੇਰਾ ਹਰਨਾਮਪੁਰੀ ਇਕਲਾਹੇ ਮੰਦਿਰ ਹੈ, ਉਹਦੇ ਬਾਹਰਲੇ ਪਾਸੇ, ਜਿਸ ਪਾਸੇ ਕੋਈ ਜ਼ਿਆਦਾ ਵਸੋਂ ਨਹੀਂ ਹੈ, ਕੋਈ ਆਉਂਦਾ ਜਾਂਦਾ ਨਹੀਂ, ਉਹਦੀ ਇੱਕ ਕੰਧ ਤੇ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਹੋਇਆ ਸੀ। ਇੱਕ ਸੜਕ ਦੇ ਸਾਈਨ ਬੋਰਡ ਦੇ ਉੱਪਰ ਐਸਜੇਐਫ ਲਿਖਿਆ ਹੋਇਆ ਸੀ ਕਾਲੇ ਰੰਗ ਦੇ ਅੱਖਰਾਂ ਨਾਲ। ਤੇ ਅਸੀਂ ਉਸੇ ਟਾਈਮ ਹੀ ਰਕੇਸ਼ ਅ, ਰਕੇਸ਼ ਸੂਦ ਜੀ ਦੇ ਬਿਆਨਾਂ ਤੇ F I R number ਅਠਵੰਜਾ ਅੰਡਰ ਸੈਕਸ਼ਨ ਇੱਕ ਸੌ ਛਿਆਨਵੇਂ, ਇੱਕ ਸੌ ਸਤਾਨਵੇਂ ਬੀਐਨਐਸ ਤੇ ਚਾਰ ਡਿਫੇਸਮੈਂਟ ਆਫ ਪਬਲਿਕ ਪ੍ਰਾਪਰਟੀਜ਼ ਐਕਟ 'ਚ ਪਰਚਾ ਦਰਜ ਕੀਤਾ। ਇਹਦੇ 'ਚ ਦੋਸ਼ੀ ਗੁਰਪਤਵੰਤ ਸਿੰਘ ਪੰਨੂ ਤੇ ਹੋਰ ਨਾਮਲੂਮ ਵਿਅਕਤੀ ਹੈ।
ਸਰ, ਕਿਹੜੀਆਂ ਧਾਰਾਵਾਂ ਲੱਗੀਆਂ ਜਾਂਦੀਆਂ ਹੈ?
ਇਹ ਜੀ ਇੱਕ ਸੌ ਛਿਆਨਵੇਂ ਤੇ ਇੱਕ ਸੌ ਸਤਾਨਵੇਂ ਬੀਐਨਐਸ, ਲੋਕਾਂ ਦੀਆਂ ਭਾਵਨਾਵਾਂ ਭੜਕਾਉਣਾ ਜਾਂ ਦੋ ਸਮੁਦਾਵਾਂ 'ਚ ਮਤਭੇਦ ਪੈਦਾ ਕਰਨਾ।
ਸਰ, ਕੋਈ ਆਲੇ ਕੈਮਰੇ ਦੇਖੇ ਜਾ ਰਹੇ ਨੇ ਕੋਈ?
ਹਾਂਜੀ, ਕੈਮਰੇ ਦੇਖੇ ਜਾ ਰਹੇ ਆ ਜੀ, ਬਾਕੀ ਸਾਰੀ ਟੈਕਨੀਕਲ ਹੈਲਪ ਲਈ ਜਾ ਰਹੀ ਹੈ ਤੇ ਆ ਉੱਥੋਂ ਆਸੇ-ਪਾਸੇ ਦੇ ਲੋਕਾਂ ਤੋਂ, ਸੁਬਾਹ ਸੈਰ ਕਰਨ ਵਾਲਿਆਂ ਤੋਂ ਜਾਂ ਕੋਈ ਰਾਤ ਨੂੰ ਜਿਹੜੇ ਲੇਟ ਤੁਰਦੇ ਫਿਰਦੇ ਆ ਚੌਕੀਦਾਰਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਤੇ ਆਮ ਪਬਲਿਕ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਆਮ ਪਬਲਿਕ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਜੀ ਵੀ ਜਿਵੇਂ ਤੁਸੀਂ ਪੰਨੂ ਬਾਰੇ ਜਾਣਦੇ ਹੀ ਹੋ ਵੀ ਇਹ ਦੂਰ ਬੈਠਾ ਸਿਰਫ ਲੋਕਾਂ 'ਚ ਸਹਿਮ ਪੈਦਾ ਕਰਨਾ ਚਾਹੁੰਦਾ ਹੈ ਜਾਂ ਹਿੰਦੂ ਸਿੱਖ ਏਕਤਾ ਨੂੰ ਅਹ, ਵਿਗਾੜਨਾ ਚਾਹੁੰਦਾ ਹੈ। ਆਪ ਆਪਸੀ ਪਿਆਰ ਭਾਈਚਾਰਾ ਬਣਾਈ ਰੱਖੋ, ਇਹੀ ਪੰਜਾਬ ਦੀ ਸ਼ਾਨ ਹੈ।